ਰੁਝਾਨ ਵਧੀਆ ਜੀ, ਜੋ ਸੰਗਤਾਂ ਮਤਲਬ ਕਿ ਕਹਿ ਲਓ ਕਿ ਵੋਟਾਂ ਜਿੰਨੀਆਂ ਪਾ ਰਹੀਆਂ, ਬਹੁਤ ਵਧੀਆ ਜੀ। ਮੈਂ ਕਿਸੇ ਨੂੰ ਕਿਉਂ ਕਵਾਂ ਕਿ ਕਿੱਦਾਂ ਹੈ ਨਾ, ਬਹੁਤ ਸੋਹਣਾ ਰੁਝਾਨ, ਕੋਈ ਗੱਲ ਨਹੀਂ, ਕਿਰਪਾ ਗੁਰੂ ਸਾਹਿਬ ਦੀ।
ਮਨਦੀਪ ਜੀ, ਕਿਵੇਂ ਦੇਖਦੇ ਜੋ ਵਿਰੋਧੀ ਪਾਰਟੀਆਂ ਨੂੰ ਪਛਾੜਦੇ ਹੋਏ ਤੀਜੇ ਨੰਬਰ ਤੱਕ ਪਹੁੰਚ ਚੁੱਕੇ ਹੋ, ਕੀ ਕਹਿਣਾ ਚਾਹੋਗੇ ਵੋਟਰਾਂ ਸਪੋਰਟਰਾਂ ਨੂੰ?
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕੋ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਜਿਨ੍ਹਾਂ ਨੇ ਮੇਰੇ ਵਾਸਤੇ ਦਿਨ ਰਾਤ ਮਿਹਨਤ ਕੀਤੀ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ, ਕਿਉਂਕਿ ਦੇਖੋ ਮੇਰੀ ਕੋਈ ਪਾਰਟੀ ਨਹੀਂ ਸੀ, ਹੈ ਨਾ, ਕੋਈ ਵੱਡਾ ਵੱਡਾ ਸਟਰਕਚਰ ਨਹੀਂ ਸੀ ਜਿਹੜਾ ਮੈਂ ਇੰਨਾ ਜ਼ਿਆਦਾ ਹਰ ਹਲਕੇ 'ਚ ਵਿਚਰ ਪਾਉਂਦਾ, ਹੈ ਨਾ। ਪਰ ਜਿੰਨਾ ਵੀ ਵਿਚਰਿਆ, ਜਿੰਨਾ ਕੁਝ ਹੋਇਆ ਪਾਇਆ ਤੇ ਬਹੁਤ ਵਧੀਆ ਕੀਤਾ ਵਾ, ਕਿਉਂਕਿ ਸੱਤਾਧਾਰੀ ਨੇ ਪਾਰਟੀਆਂ ਸੀ, ਉਹਨਾਂ ਕੋਲ ਪੈਸਾ ਬਹੁਤ ਜ਼ਿਆਦਾ ਸੀ, ਅੰਨ੍ਹੇਵਾਹ ਉਹਨਾਂ ਨੇ ਪੈਸਾ ਵੰਡਿਆ, ਅੰਨ੍ਹੇਵਾਹ ਨਸ਼ਾ ਵੰਡਿਆ ਵਾ, ਦਾਰੂ ਉਹਨਾਂ ਨੇ ਕਿੰਨੀ ਵੰਡੀ, ਆਪਣਾ ਹੋਰਡਿੰਗਾਂ ਚੈੱਕ ਕਰ ਸਕਦੇ ਹੋ, ਕੀ ਕੁਛ ਉਹਨੇ ਪ੍ਰਚਾਰ ਬਹੁਤ ਜ਼ਿਆਦਾ ਕੀਤਾ ਆਪਣੇ ਵੱਲੋਂ ਜੀ ਆਪਣਾ।
ਕੀ ਲੱਗਦਾ ਹੈ ਪੰਥਕ ਜਿਹੜਾ ਆਪਣਾ ਕੈਡਰ ਸੀਗਾ, ਉਸ ਤੇ ਵੀ ਪ੍ਰਭਾਵ ਪਿਆ ਇਹਨਾਂ ਚੀਜ਼ਾਂ ਦਾ ਜੋ ਉਹਨਾਂ ਨੇ ਕੀਤਾ ਵਿਰੋਧੀ ਪਾਰਟੀਆਂ ਨੇ?
ਦੇਖੋ, ਇਹ ਤਾਂ ਤੁਹਾਨੂੰ ਵੀ ਪਤਾ, ਪਿਆ ਤੇ ਹੈ ਹੀ ਹੈ ਜੀ, ਕਿਉਂ ਨਹੀਂ ਪਿਆ, ਪਿਆ ਤੇ ਹੈ ਹੀ ਹੈ ਜੀ।
ਸ਼ਰਾਬ ਦਾ, ਪੈਸੇ ਦਾ ਉਹਨਾਂ ਦਾ ਵੀ ਪ੍ਰਭਾਵ ਪਿਆ ਪੰਥਕ ਕੈਡਰ ਤੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ।
ਹੁਣ ਮਨਦੀਪ ਸਿੰਘ ਦੀ ਹਾਰ ਦਿੰਦੇ ਕਿ ਪੰਥ ਹਾਰਿਆ?
ਕੌਣ?
ਇਹ ਪੰਥ ਦੀ ਹਾਰ ਹੈ ਕਿ
ਮਨਦੀਪ ਸਿੰਘ ਹਾਰਿਆ ਜਾਂ ਪੰਥ ਹਾਰਿਆ?
ਨਾ ਮਨਦੀਪ ਸਿੰਘ ਹਾਰਿਆ, ਨਾ ਪੰਥ ਹਾਰਿਆ। ਪੰਥ ਵੀ ਚੜ੍ਹਦੀ ਕਲਾ 'ਚ, ਮਨਦੀਪ ਵੀ ਚੜ੍ਹਦੀ ਕਲਾ 'ਚ।
2027 ਦਾ ਕਿੱਦਾਂ ਵੇਖਦੇ
ਮਨਦੀਪ ਜੀ, ਤੁਹਾਨੂੰ ਪੰਥਕ ਪਾਰਟੀ ਨੇ ਸਮਰਥਨ ਦਿੱਤਾ ਸੀ, ਪਰ ਜਦੋਂ ਕੰਪੇਨ ਹੋਈ ਹੈ ਸਿਰਫ ਵਾਰਿਸ ਪੰਜਾਬ ਨੇ ਕੰਪੇਨ ਕੀਤੀ ਹੈ।
2027 ਮਨਦੀਪ ਸਿੰਘ ਹੁਣ
ਕੀ ਲੱਗਦਾ?
ਨਹੀਂ, ਸਾਰਿਆਂ ਨੇ ਕੀਤੀ ਹੈ ਜੀ, ਸਾਰਿਆਂ ਨੇ ਕੀਤੀ, ਕਿਸੇ ਇੱਕ ਨੇ ਨਹੀਂ, ਸਾਰਿਆਂ ਨੇ ਕੀਤੀ ਹੈ ਜੀ।
2027 ਨੂੰ ਕਿੱਦਾਂ ਵੇਖਦੇ ਜੀ?
ਉਹ ਵੀ ਬਹੁਤ ਵਧੀਆ ਆਏਗਾ ਜੀ, ਕੋਈ ਗੱਲ ਨਹੀਂ, ਸਾਰੇ ਰਲ ਮਿਲ ਕੇ ਸਿਰ ਜੋੜ ਕੇ ਚੱਲਾਂਗੇ, ਨਤੀਜੇ ਉਹਦੇ ਵੀ ਵਧੀਆ ਆਉਣਗੇ ਜੀ।
ਹੌਸਲੇ ਕਿੱਦਾਂ ਦੇ ਨੇ ਮਨਦੀਪ ਸਿੰਘ ਹੋਣਾਂ ਦੇ?
ਹੌਸਲੇ ਚੜ੍ਹਦੀ ਕਲਾ 'ਚ, ਪਹਿਲਾਂ ਵੀ ਤੇ ਅੱਜ ਵੀ ਚੜ੍ਹਦੀ ਕਲਾ, ਢਹਿੰਦੀ ਕਲਾ 'ਚ ਆਪਾਂ ਨਾ ਰਹਿੰਦੇ ਤੇ ਨਾ ਰਵਾਂਗੇ।